प्यारे सिरोतीओ प्यार परी साथ श्री अकालजी तुसी देख रहे हो स्टार एजी न्यूज़ चैनल खबर फतेगर चौड़िया रोड दी वड्डी खबर एक बार फिर तमाका मौके ते पत्रकार पहुंचे फतेगर चौड़िया रोड ते पुलिस चौकी ते बलासट कीता गया ate पुलिस अफसरा वलो बलासट बारे जानकारी दीती गई दिखाउंदे हां मौके दीयां तस्वीरां और भी खबरं देखण वास्ते स्टार एजी न्यूज़ चैनल नु देखदे रहो ਬੜੀ ਸਿੰਪਲ ਗੱਲ ਹੈ ਪਹਿਲੀ ਗੱਲ ਤਾਂ ਇੱਥੇ ਕੋਈ ਚੰਕੀ ਨਹੀਂ ਹੈ ਜੀ ਇੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ ਬਿਸ਼ੰਬਰ ਜਿਹੜਾ ਸਾਡਾ ਐਸਆਈ ਆ ਉਹਦਾ ਮੈਂ ਤੁਹਾਡੇ ਸਾਹਮਣੇ ਗੱਲ ਕਰਕੇ ਆਇਆ ਉਹ ਕਹਿੰਦਾ ਸਰ ਅਸੀਂ ਆਪਣੀ ਚੈਕਿੰਗ ਕਰ ਰਹੇ ਸੀ ਸਾਨੂੰ ਕੁਝ ਆਵਾਜ਼ ਆਈ ਤਾਂ ਅਸੀਂ ਜਾ ਕੇ ਦੇਖਿਆ ਤੇ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ ਜੀ ਨਾਕਾ ਉੱਥੋਂ ਕਿੰਨੀ ਦੂਰ ਹੈ ਜਿੱਥੇ ਪੁਲਿਸ ਮੁਲਾਜ਼ਮ ਨੇ ਚੌਕੀ ਦੇ ਵਿੱਚ ਜਿਹੜੀ ਤੁਸੀਂ ਚੌਕੀ ਸੋ ਕਾਲ ਕਹਿ ਰਹੇ ਹੋ ਉੱਥੇ ਕੋਈ ਬੰਦਾ ਨਹੀਂ ਔਰ ਕਾਫੀ ਦਿਨ ਦੀ ਬੰਦ ਹੈ ਜੀ ਯਾ ਤਾਂ ਤੁਸੀਂ ਮੈਨੂੰ ਦੱਸ ਦਿਓ ਤੁਹਾਡੇ ਲੋਕਲ ਅੰਮਰਸਰ ਚ ਰਹਿੰਦੇ ਹੋ ਜੇ ਕੋਈ ਦੱਸੇ ਅੱਛਾ ਦੂਜੀ ਗੱਲ ਹਰੇ ਹਰੇਕ ਚੀਜ਼ ਨੂੰ ਆਪਾਂ ਗ੍ਰੇਨੇਡ ਅਟੈਕ ਕਹਿ ਦਿੰਦੇ ਆਂ ਹਰ ਚੀਜ਼ ਨੂੰ ਪਰ ਇੱਕ ਗੱਲ ਸੁਣੋ ਤੁਸੀਂ ਵੀ ਇੰਪੈਕਟ ਦੇਖਿਆ ਜੋ ਆਪਾਂ ਦੇਖ ਕੇ ਆਏ ਹਾਂ ਸੜਕ ਤੇ ਮੰਦਾ ਤੁਸੀਂ ਇਹਨੂੰ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਵੀ ਤੁਸੀਂ ਇਹਨੂੰ ਗ੍ਰੇਨੇਡ ਅਟੈਕ ਕਹਿ ਸਕਦੇ ਹੋ ਜੇ ਕੋਈ 1 ਮਿੰਟ ਯਾਰ ਕੋਈ ਇੰਪੈਕਟ ਕੋਈ ਦੀਵਾਰ ਨੂੰ ਹੋਇਆ ਕੋਈ ਉੱਥੇ ਦੀਵਾਰ ਹੈ ਆਪਾਂ ਛੱਡ ਦੀਏ ਗੱਲਾਂ ਵੀ ਪੁਲਿਸ ਤਾਂ ਕਹਿਣ ਦੀ ਹੈ ਉਹ ਕਿ ਦੀਵਾਰ ਉੱਥੇ ਨਾਲ ਹੈ ਲੱਗੀ ਉਹਨੂੰ ਕੋਈ ਇੰਪੈਕਟ ਆਇਆ ਤੁਸੀਂ ਦੱਸੋ ਨਾ ਇਸ ਗੱਲ ਨੂੰ ਸੋ ਆਪਾਂ ਇਹਦੇ ਇਨਵੈਸਟੀਗੇਟ ਕਰ ਰਹੇ ਆ ਸਾਡੇ ਲੜਕੀਆਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ ਔਰ ਉੱਥੇ ਐਸਚਓ ਸਾਹਿਬ ਆ ਗਏ ਹੁਣ ਮੈਂ ਆ ਗਿਆ ਬਾਕੀ ਆਫੀਸਰ ਨੇ ਫੋਰੈਂਸਿਕ ਟੀਮ ਮਗਾ ਕੇ ਚੈੱਕ ਕਰਵਾ ਲਾਂਗੇ ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰਨੇਡ ਅਟੈਕ ਹੋਵੇ ਤੁਸੀਂ ਸਾਰੇ ਇੰਨੇ ਪੜ੍ਹੇ ਲਿਖੇ ਲੋਕ ਹੋ ਤਾਂ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਜੋ ਤੁਸੀਂ ਦੇਖਿਆ ਸਰ ਕੋਈ ਇੱਕ ਲੋਕ ਪਿਆ ਸਰ ਕੋਈ ਇੱਕ ਕਲਿੱਪ ਪਿਆ ਬ੍ਰਾਹਮਣ ਮੇਰੇ ਨਾਲ ਸੁਣੋ ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ ਦੱਸੋ ਮੈਂ ਸਾਡੇ ਐਸਐਚਓ ਸਾਹਿਬ ਦੇ ਖੜੇ ਆ 1 ਮਿੰਟ ਯਾਰ ਦੇਖੋ ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰੇ ਬਿਲਕੁਲ ਕਲੀਅਰਲੀ ਵੀ ਜੇ ਕੋ ਡਰਨੇਡ ਜਿਹੜੀ ਗੱਲ ਆਪਾਂ ਹਰੇ ਅਟੈਕ ਬਣਾ ਦਿੰਦੇ ਆ ਤੁਸੀਂ ਮੈਨੂੰ ਦੱਸੋ ਕਿ ਗਰਨੇਡ ਅਟੈਕ ਹੋਵੇ ਤੇ ਉਹਦੇ ਕੰਨ ਦਾ ਆ ਜਾਂ ਹੋਰ ਚੀਜ਼ਾਂ ਨੂੰ ਕੋ ਡੈਮੇਜ ਨਾ ਹੋਵੇ ਕੋ ਤਰੇਡ ਨਾ ਆਵੇ ਕੋਈ ਪੇਂਟ ਵੀ ਨਹੀਂ ਉਤਰਿਆ ਤਾਂ ਆਪਾਂ ਨੂੰ ਹਰੇ ਕੱਲ ਨੂੰ ਇਸ ਤਰ੍ਹਾਂ ਕਹਿ ਦਿੰਨੇ ਆ ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ ਆਪਾਂ ਸਾਰੇ ਰਿਸਪੌਂਸਿਬਲ ਸਿਟੀਜ਼ਨ ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ ਆਪਾਂ ਸਾਰੇ ਉੱਥੇ ਖੜੇ ਕੋਈ ਲੁਕੋ ਕੇ ਤਾਂ ਗੱਲ ਕਰ ਨਹੀਂ ਰਿਹਾ ਇੱਥੇ ਦੂਜੀ ਗੱਲ ਇੱਕ ਮਿੰਟ ਯਾਰ ਇੱਕ ਮਿੰਟ ਇੱਕ ਮਿੰਟ ਸਿੱਪੀ ਸਾਹਿਬ ਇੱਕ ਮਿੰਟ ਯਾਰ ਇੱਕ ਮਿੰਟ ਇੱਕ ਵਾਰ ਨੇ ਟਾਈਮ ਤੁਹਾਡੀ ਜਾਂਚ ਕੀ ਆਇਆ ਤੁਸੀਂ ਮੈਂ ਜਾਂਚ ਜੋ ਪ੍ਰੀਲੀਮਿਟ ਤੁਹਾਡੇ ਨਾਲ ਹੀ ਮੈਂ ਦੇਖੀ ਹੈ ਹੁਣ ਆ ਕੇ ਮੈਂ ਤਾਂ ਇਹ ਦੇਖਿਆ ਕਿ ਉੱਥੇ ਇੰਪੈਕਟ ਸਿਰਫ ਸੜਕ ਦੇ ਉੱਤੇ ਥੋੜਾ ਜਿਹਾ ਰੋੜੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਤੇ ਇੰਪੈਕਟ ਆਇਆ ਜਿਹੜੀ ਉੱਪਰਲੀ ਲੇਅਰ ਆ ਕੋਈ ਡੀਪ ਕੋਈ ਲੇਅਰ ਤੇ ਨਹੀਂ ਇੰਪੈਕਟ ਆ ਕੋਈ ਜਵਾਰ ਨੇੜੇ ਆ ਉਸ ਤੇ ਕੋਈ ਨਹੀਂ ਆ ਪਹਿਲੀ ਗੱਲ ਮੈਂ ਦੁਬਾਰਾ ਦੁਹਰਾਉਣਾ ਕਿ ਚੌਕੀ ਉੱਥੇ ਕੋਈ ਹੈ ਨਹੀਂ ਜੀ ਤੁਹਾਨੂੰ ਵੀ ਪਤਾ ਇਸ ਗੱਲ ਦਾ ਇਹ ਨਾਕੇ ਵਾਲੇ ਜਿਹੜਾ ਲੜਕਿਆਂ ਨੂੰ ਮੈਂ ਪੁੱਛੀ ਹੈ ਗੱਲ ਉਹ ਕਹਿੰਦੇ ਸੜਾ ਸੀ ਆਪਣੀ ਚੈਕਿੰਗ ਕਰ ਰਹੇ ਸੀਗੇ ਸਾਨੂੰ ਆਵਾਜ਼ ਆਈ ਤਾਂ ਅਸੀਂ ਭੱਜ ਕੇ ਜਾ ਕੇ ਦੇਖਿਆ ਸਾਨੂੰ ਕੋਈ ਦਿਖਿਆ ਨਹੀਂ ਬਾਅਦ ਚ ਅਸੀਂ ਉਹ ਚੀਜ਼ ਦੇਖੀ ਸੋ ਮੈਂ ਤੁਹਾਡੇ ਰਾਹੀਂ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਇਹ ਅਫਵਾਹ ਫਲਾਉਣ ਵਾਲੇ ਦੇ ਖਿਲਾਫ ਆਪਾਂ ਐਕਸ਼ਨ ਵੀ ਲਵਾਂਗੇ ਅਵੀ ਖਾਮਖਾ ਲੋਕਾਂ ਨੂੰ ਪੈਨੇ ਕਰਨਾ ਔਰ ਗਲਤ افਵਾਹ ਕਰਾ ਕੇ ਚਲਾਉਣੀ ਇਸ ਰੋਂਗ ਥਿੰਗ ਅਪਰ ਰਿਸਪਾਂਸਿਬਲੀ ਐਕਟ ਕਰੀਓ ਸਰ ਆਖਿਰਕਾਰ ਹੈਕ ਕੀ ਸੀ ਤਾਂ ਕਾਫੀ ਦੂਰ ਦੂਰ ਤੱਕ ਧੁਮਾਕੇ ਦੀ ਆਵਾਜ਼ ਆਈ ਹੈ ਜੀ ਮੁਲਾਜ਼ਮਾਂ ਅੰਦਰ ਰਹਿ ਗਏ ਸੀ ਚੌਕੀ ਦੇ ਸੱਪੇ ਨਹੀਂ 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 ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਤੁਸੀਂ ਸਾਰੇ ਲੋਕਲ ਰਹਿੰਦੇ ਹੋ ਚੌਕੀ ਤਾਂ ਬਹੁਤ دیر ਦੀ ਬੰਦ ਹੈ ਜਦੋਂ ਮੈਂ ਪਹਿਲਾਂ ਇੱਥੇ ਪੋਸਟ ਹੋਇਆ ਉਦੋਂ ਦੀ ਬੰਦ ਕੀਤੀ ਹੋਈ ਹੈ ਹਾਂ ਜੀ ਜੀ ਸਰ ਦੀ ਚਾਰਜ ਅਮਰਜੀਤ ਸਿੰਘ ਜਿੱਥੇ ਪਈ ਡਿਊਟੀ ਲਵਾ ਕੇ ਗਏ ਨੇ ਜੀ ਨੇ ਪਹਿਲਾਂ ਸੀਗੇ ਨਾ ਹੁਣ ਹੁਣ ਤਾਂ ਤੁਸੀਂ ਕਦੇ ਚੌਕੀ 'ਚ ਦੇਖਿਆ ਕੋਈ ਚੀਜ਼ ਸਮਾਨ ਦੇਖ ਲੋ ਜਾ ਕੇ ਕੋਈ ਵੀ ਨਹੀਂ ਹੈਗਾ ਇੱਥੇ ਪਹਿਲੇ 1 ਮਿੰਟ ਯਾਰ ਬਟਨ ਦੀ ਗੱਲ ਕੀਤੀ ਸੀ ਉਸ ਤੋਂ ਬਾਅਦ ਡੀਜੀ ਵੀ ਸਾਹਿਬ ਕਹਿੰਦੇ ਕਿ ਬੰਦੇ ਫੜੇ ਗਏ ਯਾਰ ਦੇਖੋ ਮੈਂ ਨਹੀਂ ਕੋਈ ਗੱਲ ਕੀਤੀ ਜੀ ਜੋ ਮੈਂ ਤੁਸੀਂ ਦੇਖਿਆ ਜੀ ਤੁਸੀਂ ਮੈਨੂੰ ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ ਮੇਰੇ ਕੋਲ ਵੀ ਰਾਈਟ ਹੈ ਆਪਾਂ ਕੀ ਦੇਖਿਆ ਉੱਥੇ ਦੱਸੋ ਆਪਾਂ ਇੱਕ ਗੱਲ ਨੂੰ ਅੰਨੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ ਇਟ ਇਜ਼ ਅ ਇਨਵੈਸਟੀਗੇਸ਼ਨ ਆਪਾਂ ਦੇਖ ਲੈਣੇ ਆ ਆਵਾਜ਼ ਬਹੁਤ ਨਹੀਂ ਮੇਰੀ ਗੱਲ ਸੁਣ ਐਕਟੂਅਲ ਆਵਾਜ਼ ਇਹ ਕਿਸ ਚੀਜ਼ ਦੀ ਨਹੀਂ ਤੇਜ਼ ਹੁੰਦੀ ਮੈਨੂੰ ਦੱਸੋ ਤੁਸੀਂ ਰੋਜ਼ ਸੁਣਦੇ ਨਹੀਂ ਆਵਾਜ਼ ਯਾਰ 1 ਮਿੰਟ ਯਾਰ ਤੁਸੀਂ ਮੈਨੂੰ ਇੱਕ ਆਪ ਦੱਸ ਦੋ ਸਾਰੇ ਪੜੇ ਲਿਖੇ ਲੋਕੋ ਜੇ ਕੋਈ ਗ੍ਰੇਨੇਡ ਅਟੈਕ ਹੋਏ ਤਾਂ ਇੰਪੈਕਟ ਇਹੀ ਹੋਏਗਾ ਜੋ ਤੁਸੀਂ ਦੇਖਿਆ ਨਾਲ ਕੰਦ ਹੈ ਕੰਦ ਦੇ ਉੱਤੇ ਕੋਈ ਸਪਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ ਆਪਾਂ ਉਹਨੂੰ ਫੇਰ ਵੀ ਵੈਰੀਫਾਈ ਕਰ ਰਹੇ ਆ ਵੀ ਆਰ ਨਾਟ ਦੇਖੋ ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਫਵਾ ਫਲਾਉਣੀ ਇਸ ਦੀ ਵਸਟਿੰਗ ਫਾਰ ਦੀ ਸੋਸਾਇਟੀ ਪਰ ਕੈਮਰੇ ਚਾ ਕਿਤੇ ਜਾਣਗੇ ਜੀ ਪੁਰੇ ਯਾਰ ਸਾਰੀ ਗੱਲ ਹੀ ਦੇਖ ਰਿਹਾ ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ ਉਹ ਆਪਣੀ ਵਹੀਕਲ ਚੈਕਿੰਗ ਸਟਰੋਂਗਲੀ ਕਰ ਰਿਹਾ ਅਸੀਂ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ ਵੈਸੇ ਹੀ ਰੂਟੀਨ 'ਚ ਇਹ ਵੀ ਨਾਕਾ ਲੱਗਿਆ ਉਹਨੇ ਆ ਕੇ ਉਹ ਇਨਸਪੈਕਟ ਕੀਤਾ ਆਪਣੇ ਸੀਰੀਅਸ ਨੂੰ ਦੱਸਤਾ ਮੈਂ ਕਿਉਂਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਛਾਲਿਆ ਗਿਆ ਮੈਂ ਵੀ ਆ ਗਿਆ ਆਪਾ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਆਂ ਇਸ ਚੀਜ਼ ਨੂੰ ਅਮਰਜੀਤ ਸਿੰਘ ਦੇ ਮੁਲਾਜ਼ਮਾਂ ਅਮਰਜੀਤ ਸਿੰਘ ਗੁੱਸੇ ਵਿੱਚ ਫਿਰ ਗਿਆ ਯਾਰ ਮੈਨੂੰ ਨਹੀਂ ਪਤਾ ਕੌਣ ਐਸਓਸੀਸੀ ਮੈਨੂੰ ਨਹੀਂ ਉਹਦੀ ਪਤਾ ਕੌਣ ਅਮਰਜੀਤ ਐ ਮੈਂ ਤਾਂ ਆਪਣੀ ਗੱਲ ਕਰ ਰਿਹਾ ਔਰ ਤੁਹਾਡੀ ਗੱਲ ਕਰ ਰਿਹਾ ਜੋ ਸਪੌਟ ਦੀ ਗੱਲ ਕਰ ਰਿਹਾ ਕੌਣ ਬੰਦਾ ਤੀਜਾ ਐਵੇਂ ਵਫਾ ਫਲਾਜੇ ਜਿਹੜਾ ਇਨਵੈਸਟੀਗੇਸ਼ਨ ਐ ਲੋਕਲ ਪੁਲਿਸ ਕਰ ਰਹੀ ਐ ਮੈਂ ਉਹਦਾ ਹੈੱਡ ਆ ਸਿੰਪਲ ਗੱਲ ਐ ਆਪਾਂ ਨੂੰ ਮਤਲਬ ਇਨਵੈਸਟੀਗੇਸ਼ਨ ਕਰਨ ਵਾਸਤੇ ਥੋੜਾ ਜਿਹਾ ਟਾਈਮ ਦਿਓ ਆਪਾਂ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ ਆਪਣੇ ਮੁਲਾਜ਼ਮਾਂ ਨੂੰ ਪੁੱਛਿਆ ਉਹ ਲੋਕੋ ਕੇ ਦਾ ਗੱਲ ਕੀਤੀ ਨਹੀਂ ਮੋੜ ਕੇ ਤਮਾਕੇ ਦੀ ਆਵਾਜ਼ ਦੂਰ ਦੂਰ ਤੱਕ ਗਈ ਹੈ ਜੀ ਨਹੀਂ ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ ਬਸ਼ੰਬਰ ਨੇ ਮੈਨੂੰ ਦੱਸਿਆ ਵੀ ਸਰ ਮੈਨੂੰ ਇਦਾਂ ਲੱਗਿਆ ਵੀ ਕੋਈ ਚੀਜ਼ ਸਰ 2 4 ਕਿਲੋਮੀਟਰ ਤੋਂ ਮੇਰਾ ਘਰ ਹੈ ਜੀ ਮੈਨੂੰ ਤਮਾਕੇ ਦੀ ਆਵਾਜ਼ ਸੁਣੀ ਮੇਰੇ ਕਾਂ ਤੇ ਬਸ ਮੈਨੂੰ ਇਹ ਗੱਲ ਦੱਸੋ ਭਾਈ ਸਾਹਿਬ ਮੈਂ ਮੰਨ ਲਈ ਤੁਹਾਡੀ ਗੱਲ ਮੈਂ ਕੋਈ ਡਨਾਈ ਥੋੜਾ ਕਰ ਰਿਹਾ ਮੈਂ ਤਾਂ ਇਹ ਗੱਲ ਤੁਹਾਨੂੰ ਸਮਝਾ ਰਿਹਾ ਕਿ ਰੋਜ਼ ਤੁਸੀਂ ਕਿੰਨੇ ਤਮਾਕੇ ਦੀ ਆਵਾਜ਼ ਸੁਣਦੇ ਹੋ ਤੇ ਮੈਰਿਜ ਪੈਲੇਸ ਵੀ ਸੁਣਦੇ ਹੋ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਹਾਂ ਫਿਰ ਐਗਰੀ ਕਰਦੇ ਹਾਂ ਮੈਂ ਤਾਂ ਦਾਹੀ ਕਹਿ ਰਿਹਾ ਆਪਾਂ ਇਹਨੂੰ ਸੈਂਸੇਸ਼ਨਲਾਈਜ਼ ਨਾ ਕਰੀਏ ਮੈਂ ਖੜਾ ਮੈਨੂੰ ਥੋੜੀ ਵੈਰੀਫਾਈਸ਼ ਹੋਰ ਕਰ ਲੈਣ ਦਿਓ ਸਾਰੀ ਗੱਲ ਆਪਾਂ ਇਹਦੀ ਤਾਂ ਕਿ ਕੰਕਲੂਜਨ ਦੇ ਵੱਲ ਤੁਰੀਏ